ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Gail Mansa Wala. ਅੱਜ ਤੁਹਾਨੂੰ ਦੱਸਦੇ ਹਾਂ ਪਸ਼ੂ ਮੰਡੀ ਦਾ ਮਾਨਸਾ ਦਾ ਬਹੁਤ ਮੰਦਾ ਰਿਹਾ। 10 ਤਰੀਕ 10ਵਾਂ ਮਹੀਨਾ, ਦਿਨ ਸ਼ੁੱਕਰਵਾਰ। ਦੇਖੋ ਕਿੰਨੀਆਂ ਘੈਂਟ ਘੈਂਟ ਝੋਟੀਆਂ, ਪਰ ਅੱਜ ਵਪਾਰੀ ਬਹੁਤ ਘੱਟ ਸੀ। ਦੇਖ ਲਓ, ਕੋਈ ਨਹੀਂ ਕਿਸੇ ਨੂੰ ਪੁੱਛਦਾ ਸੀ। ਵਪਾਰੀ ਦੀ ਵਜ੍ਹਾ ਦੇਖੋ ਵੀ ਹੁਣ ਤਾਂ ਮੰਦੇ ਦਾ ਜਾਂ ਤਾਂ ਫਸਲਾਂ ਦਾ ਮੰਦਾ ਕਹਿ ਸਕਦੇ ਹਾਂ, ਜਾਂ ਕੋਈ ਬਾਹਰ ਬੂਰ ਜਾਣ ਦਾ ਪਸ਼ੂਆਂ ਦਾ ਹੁੰਦਾ ਹੈ ਸਿਸਟਮ। ਬਾਹਰਲਾ ਵਪਾਰੀ ਅੱਜ ਨਹੀਂ ਆਇਆ। ਮਾਨਸਾ ਮੰਡੀ ਦੇ ਹਾਲਾਤ ਇਹ ਦੇਖੋ ਵੀ ਕੋਈ ਟਾਵੇਂ ਜ਼ਿਮੀਂਦਾਰ ਖਰੀਦਦਾ ਸੀ, ਖਰੀਦਣ ਖੁਰੀਦਣ ਵਾਲੇ ਬਹੁਤ ਘੱਟ ਸੀ ਅੱਜ। ਬਹੁਤ ਘੈਂਟ ਘੈਂਟ ਮੱਝਾਂ ਲਿਆਂਦੀਆਂ ਤੁਹਾਡੇ ਵਾਸਤੇ। ਵੀਡੀਓ ਨੂੰ ਬਣੇ ਰਹੋ ਐਂਡ ਤੱਕ। ਦੇਖੋ ਪੂਰੀ ਚੋਟੀ ਕੁਆਲਿਟੀ ਦੀਆਂ ਮੱਝਾਂ ਨੇ ਸਾਰੀਆਂ, ਕੋਈ ਵੀ ਇੱਕ ਦੂਜੀ ਤੋਂ ਚੜ੍ਹ ਕੇ ਆਉਂਦੀ ਹੈ ਮੱਝ। ਆਹ ਦੇਖੋ ਟੌਪ ਦੀਆਂ ਮੱਝਾਂ ਸਾਰੀਆਂ, ਪੂਰਾ ਹਾਰ ਸ਼ਿੰਗਾਰ ਲਾਇਆ ਹੋਇਆ, ਟੱਬ ਪਾਣੀ ਦੇ ਭਰੇ ਹੋਏ ਅਤੇ ਤੰਬੂਆਂ ਦੇ ਥੱਲੇ ਲਾਈਆਂ ਹੋਈਆਂ ਮੱਝਾਂ ਬੰਨੀਆਂ ਹੋਈਆਂ। ਜ਼ਿਮੀਂਦਾਰ ਇੱਧਰ ਉੱਧਰ ਘੁੰਮਦੇ ਹੋਏ। ਦੇਖੋ ਕਿੰਨੀ ਜੱਦੋ ਜਹਿਦ ਕਰਦਾ ਜ਼ਿਮੀਂਦਾਰ, ਪਸ਼ੂ ਨੂੰ ਪਾਲਦਾ ਪਹਿਲਾਂ ਜਵਾਕਾਂ ਵਾਂਗੂ, ਫਿਰ ਉਹਨੂੰ ਜਦੋਂ ਕੋਈ ਲੋੜ ਪੈਂਦੀ ਹੈ ਪੈਸੇ ਟਕੇ ਦੀ, ਕਿਸੇ ਨੂੰ ਲੋੜ ਹੁੰਦੀ ਹੈ, ਕਿਸੇ ਦਾ ਪਸ਼ੂ ਦੋ ਸੂ ਪੈਂਦੇ ਨੇ, ਅਗਲਾ ਕਹਿੰਦਾ ਇੱਕ ਵੇਚ ਦਿੰਦੇ, ਇੱਕ ਨਾਲ ਕਬੀਲਦਾਰੀ ਚਲਾ ਲਾਂਗੇ। ਬਸ ਇੱਦਾਂ ਹੀ ਚੱਲੀ ਜਾਂਦਾ ਸਾਰਾ ਸਿਸਟਮ ਇਹ ਮੰਡੀਆਂ ਦਾ। ਦੇਖੋ ਕਿੱਡੇ ਕਿੱਡੇ ਹਵਾਨੇ ਆ ਮੱਝਾਂ ਦੇ। ਦੇਖੋ ਇਹ ਸੌਦਾ ਹੋ ਰਿਹਾ ਹੈ। ਦੇਖੋ ਗਾਂ, ਇਹ ਗਾਵਾਂ ਆ ਗਈਆਂ ਇੱਧਰ, ਤੋਰ ਕੇ ਦਿਖਾ ਰਹੇ ਨੇ, ਸੌਦੇ ਹੋਣਗੇ। ਗਾਂ ਤਾਂ ਵਿਚਾਰੀਆਂ ਸਾਹ ਹੀ ਫਰੋਲਦੀਆਂ ਨੇ, ਲੇਵੇ ਬਹੁਤ ਤਕੜੇ ਨੇ। ਆਹ ਦੇਖੋ ਕੀ ਕੁਛ ਨਹੀਂ ਕਰਦਾ ਜੱਟ ਨਾ, ਜਵਾਕਾਂ ਵਾਂਗੂ ਪਾਲ ਕੇ ਕਿਸੇ ਨੂੰ ਰੱਸਾ ਫੜਾਉਣਾ ਮਜਬੂਰੀ ਦੇ ਤੌਰ 'ਤੇ। ਬਹੁਤ ਵਧੀਆ ਹਵਾਨਾ ਸੀ ਗਾਂ ਦਾ। ਬੋਰੀ ਕੱਟੀ ਆ ਗਈ, ਬਾਬੇ ਹੋਰੀ ਆ ਗਏ। ਇਹ ਆ ਗਿਆ ਠੰਡਾ ਪੀਣ ਨੂੰ ਭਾਈ, ਇਹ ਪਿਆਰਾ ਸਿੰਘ ਆ ਗਿਆ। ਅਤੇ ਸਾਰਾ ਪ੍ਰੋਗਰਾਮ ਹੁੰਦਾ ਖਾਣ ਪੀਣ ਦਾ ਵੀ ਇੱਥੇ, ਇਹੋ ਜਿਹੀ ਕੋਈ ਗੱਲ ਨਹੀਂ ਬੰਦਾ ਭੁੱਖਾ ਰਹਿ ਜੂ। A to Z ਸਮਾਨ ਹੁੰਦਾ। ਮੋਹਰੀਆਂ ਵਾਲੇ ਗੱਡੀ ਗੁੱਡੀ ਜੇ ਕਿਸੇ ਨੇ ਮੱਝ ਲੈਤੀ ਹੈ ਫੋਰੇ ਛੱਡ ਆਉਂਦੇ ਨੇ। ਇਹ ਦੇਖੋ ਗਾਂ ਦਾ ਕਿੱਡਾ ਤਕੜਾ ਹਵਾਨਾ।
ਕੋਈ ਜਾਣੀ ਕਿ ਜਿੰਨੇ ਪੈਸੇ ਵੱਧ ਲਾਉਣੇ ਉਨੇ ਵਾਲੀ ਮਿਲੂ ਆਪਾਂ ਨੂੰ, ਜੇ ਘੱਟ ਲਾਉਣੇ ਤਾਂ ਘੱਟ ਵਾਲੀ ਮਿਲੂ। ਜਿਹੇ ਜਿਹਾ ਕਹਿੰਦੇ ਮਿੱਠਾ ਪਾਵਾਂਗੇ ਉਹੋ ਜਿਹਾ ਚਾਹ ਬਣ ਜਾਂਦੀ ਹੈ। ਜਿੰਨੇ ਕੁ ਪੈਸੇ ਲਾਉਣੇ ਆਪਾਂ ਨੂੰ ਉਨੇ ਕੁ ਵਾਲਾ ਪਸ਼ੂ ਮਿਲ ਜਾਂਦਾ। ਘੁੰਮ ਫਿਰ ਕੇ ਇੰਨਾ ਪਿੰਡਾਂ 'ਚ ਘੁੰਮਿਆ ਨਹੀਂ ਜਾਂਦਾ, ਨਾ ਜੱਟ ਪਿੰਡਾਂ 'ਚ ਪੋਲਾ ਹੋਵੇ। ਇੱਥੇ ਤਾਂ ਹੁਣ ਹਰੇਕ ਨੂੰ ਪਤਾ ਹੁੰਦਾ ਭਾਅ ਦਾ, ਜ਼ਿਮੀਂਦਾਰ ਨੂੰ ਵੀ ਪਤਾ ਲੱਗ ਜਾਂਦਾ, ਵਪਾਰੀ ਨੂੰ ਪਤਾ ਲੱਗ ਜਾਂਦਾ ਵੀ ਇੱਥੇ ਜੇ ਗੱਲ ਬਣੂਗੀ। ਆਹ ਦੇਖ, ਚਾਹ ਪਕੌੜੇ ਲੋਕ ਖਾ ਰਹੇ ਨੇ, ਟਰਾਈਆਂ ਵੱਜ ਰਹੀਆਂ ਨੇ, ਇੱਕ ਦੂਜੇ 'ਤੇ ਘੁੰਮ ਰਹੇ ਨੇ ਵੀ ਕਿਹੜੀ ਚੰਗੀ ਹੈ, ਕਿਹੜੀ ਮਾੜੀ ਹੈ। ਟਰਾਈਆਂ ਮਾਰ ਮਾਰ ਕੇ ਆਪਦਾ ਪਸ਼ੂ ਖਰੀਦ ਸਕਦੇ ਹੋ। ਮਾਨਸਾ ਮੰਡੀ, ਪਸ਼ੂ ਮੰਡੀ। ਦੇਖੋ ਭਾਈ, ਤੋਰ ਕੇ ਦਿਖਾਉਂਦਾ ਹੋਇਆ ਗਾਂ ਨੂੰ। ਦੇਖੋ ਲਾ ਲਾ ਏਕੜ ਕਿਵੇਂ ਹਵਾਨੇ ਘਰੇ ਨੇ। ਵੈਸੇ ਗਾਵਾਂ ਇਹ ਮੱਝਾਂ ਦੇ ਬਰਾਬਰ ਹੀ ਦੁੱਧ ਦਿੰਦੀਆਂ ਨੇ, ਨਾਲੇ ਰੇਟ 'ਚ ਥੋੜ੍ਹੀਆਂ ਜਿਹੀਆਂ ਹਲਕੀਆਂ ਹੁੰਦੀਆਂ ਨੇ। ਸੌਦਾ ਹੋ ਰਿਹਾ ਇੱਧਰ, ਆਹ ਵਿਚਾਲਾ ਜਿਹਾ ਹੋਇਆ ਪਿਆ। ਦੇਖੋ ਹੁਣ ਕਿੱਥੇ ਪੜਾਕੇ ਪੈਂਦੇ ਨੇ, ਨਾਲੇ ਸੌਦਾ ਕਰੀ ਨਾਲੇ ਖਾਣਾ ਖਾਈ ਜਾਂਦੇ ਆ। ਹੋਊਗਾ ਸੌਦਾ ਇੱਕ ਅੱਧਾ ਮਿੰਟ ਹੀ ਜਾਂਦਾ, ਦੋ ਤਿੰਨ ਵਾਰੀ ਆ ਗਏ ਮੱਝ 'ਤੇ। ਅਤੇ ਆਹ ਦੇਖੋ, ਆਹ ਦੇਖੋ, ਆਹ ਦੇਖੋ, ਟੱਬ ਭਰੇ ਪਾਣੀ ਦੇ। ਆਹ ਦੇਖੋ ਇੱਧਰਲੇ ਪਾਸੇ ਗਾਵਾਂ ਆ ਗਈਆਂ, ਬੂਰੀ ਮੱਝ ਆ ਗਈ, ਕਾਲੀ ਮੱਝ ਆ ਗਈ। ਕੱਟੀ ਲੈਣੀ ਆ ਕਿਸੇ ਨੇ, ਛੋਟੀ ਕੱਟੀ ਲੈਣੀ ਆ, ਕੱਟਰੂ ਲੈਣਾ ਉਹ ਵੀ ਮਿਲ ਜੂ। ਆਹ ਦੇਖੋ, ਠੰਡਾ ਪੀਣਾ ਉਹ ਵੀ ਪੀ ਸਕਦੇ ਹੋ। ਆ ਗਈਆਂ ਘੈਂਟੀਆਂ ਘੈਂਟ ਮੱਝਾਂ। ਦੇਖੋ ਬੰਨ੍ਹੀਆਂ ਕਿੰਨੀਆਂ ਸੋਹਣੀਆਂ ਲੱਗਣੀਆਂ ਘਰੇ ਜਦੋਂ ਬੰਨੀਆਂ ਹੋਈਆਂ, ਤਕੜੀਆਂ ਤਕੜੀਆਂ ਮੱਝਾਂ। ਦੇਖੋ ਦੇਖੋ, ਪਸ਼ੂ ਪਾਲਣ 'ਤੇ ਬਈ ਪੂਰਾ ਜ਼ੋਰ ਲੱਗ ਜਾਂਦਾ ਸਾਰੇ ਟੱਬਰ ਦਾ। ਅਗਲਾ ਕਹਿ ਦਿੰਦਾ ਥਾਪੀ ਜਿਹੀ ਮਾਰ ਕੇ 50 ਲੈ ਲਾ ਲੱਖ ਵਾਲੀ ਦਾ, ਪਰ ਇੱਥੇ ਪਤਾ ਲੱਗਦਾ ਆਪਾਂ ਤਾਂ ਘਰੋਂ ਐਂ ਚਮਕਾ ਕੇ ਲਿਆਉਂਦੇ ਵੀ ਆਪਣੀ ਮੱਝ ਸੋਹਣੀ ਹੈ, ਆਪਣੀ ਤਕੜੀ ਹੈ ਸਾਰਿਆਂ ਨਾਲੋਂ। ਪਰ ਇੱਥੇ ਪਤਾ ਲੱਗਦਾ ਜਦੋਂ ਬਰਾਬਰ ਦੀ ਧਿਰ ਉਦੋਂ ਵੱਡੀ ਮੱਝ ਅਤੇ ਜ਼ਿਆਦਾ ਚਮਕਾ ਰੱਖੀ ਹੁੰਦੀ ਹੈ। ਲਓ ਵੀ, ਰੋਟੀ ਪਾਣੀ ਵੀ ਮਿਲੂਗਾ।
ਗਾਲਾਂ ਕਰੀ ਜਾਂਦੀਆਂ ਨੇ। ਦੇਖੋ ਕਿਹਦੇ ਤੇ ਹੁਣ ਇਹਨਾਂ ਦਾ ਅੰਨ ਪਾਣੀ ਕਿੱਥੇ ਰਲਿਆ ਵਿਚਾਰੀਆਂ ਦਾ। ਜਿਹੜੇ ਵਪਾਰੀ ਹੁੰਦੇ ਨੇ ਅੱਜ ਨਾ ਬਹੁਤ ਘੱਟ ਆਏ ਨੇ, ਉਹਦਾ ਕਰਕੇ ਥੋੜ੍ਹਾ ਜਿਹਾ ਮੰਦਾ ਰਹਿ ਗਿਆ ਅੱਜ। ਅਤੇ ਨਹੀਂ ਤਾਂ ਕਹਿੰਦੇ ਪੜਾਕੇ ਪੈਂਦੇ ਆ ਦਾੜ ਦਾੜ, ਅੱਜ ਸੌਦੇ ਬਹੁਤ ਘੱਟ ਹੋਏ ਨੇ। ਆਹ ਦੇਖੋ ਜੀ, ਮੰਜਾ ਵੀ ਦਿੰਦੇ ਆ 400 'ਚ, ਤਿੰਨ ਮੱਝਾਂ ਬੰਨ੍ਹਣ ਨੂੰ, ਇੱਕ ਮੰਜਾ, ਇੱਕ ਟੱਬ ਪਾਣੀ ਦਾ, 400 ਰੁਪਈਆ। ਸਹੂਲਤ ਤਾਂ ਵਧੀਆ, ਚਲੋ ਬੰਦਾ ਇਹਦਾ ਬੈਠ ਜਾਂਦਾ, ਦਮ ਲੈ ਲੈਂਦਾ, ਪਸ਼ੂ ਬਹਿ ਜਾਂਦਾ, ਨਹੀਂ ਹੌਂਕੀ ਜਾਂਦਾ ਧੁੱਪੇ। ਹਾਂ ਦੇਖੋ ਸੌਦਾ ਹੋ ਗਿਆ, ਵੱਜ ਗਈ ਝੂਲੀ ਦੁੱਧ ਦੀ। ਦੇਖੋ ਥੱਲੇ ਡੋਲ ਡੋਲ ਦੇਖੀ ਜਾਂਦੇ ਨੇ। ਹਾਂ ਦੇਖੋ ਸੌਦਾ ਹੋ ਗਿਆ ਬਈ ਹੁਣ। ਅਤੇ ਇਹ ਵੀ ਵਪਾਰੀ ਨੇ ਲੈਤੀ ਹੈ ਕਿਸੇ ਨੇ। ਇਹ ਵੀ ਰਾਏ ਜੀ ਬਣਾ ਰਹੇ ਨੇ ਬਈ। ਇਹ ਸਮਾਂ ਹੋ ਗਿਆ ਸੀਗਾ 3 ਕੁ ਦਾ। ਉਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਲਾਇਕ ਕਮੈਂਟ ਕਰਕੇ ਜ਼ਰੂਰ ਦੱਸੋ ਜੀ ਤੁਹਾਨੂੰ ਵੀਡੀਓ ਇੱਦਾਂ ਦੀਆਂ ਅਸੀਂ ਭੇਜਦੇ ਰਹਾਂਗੇ ਅਤੇ ਦੇਖਦੇ ਰਹੋ ਬਲੌਗ ਨੂੰ। ਧੰਨਵਾਦ ਜੀ।